ਹੁਣ ਮੁੰਡਾ I T I ਦੇ ਵਿੱਚ ਪੜਿਆ। ਹਾਂ, ਮੁੰਡਾ I T I ਚ ਪੜਿਆ ਤੇ ਮੇਰੇ ਖਿਆਲ ਮੁੰਡੇ ਦਾ ਪਾਪਾ ਪੜਾਉਂਦਾ। ਹਾਂ ਹਾਂ, ਮੁੰਡਾ I T I ਦੇ ਵਿੱਚ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ। ਇਸ ਗੱਲ ਦਾ ਝੂਠ ਨਾ ਰਾਈ, ਗੱਲ ਦਾ ਝੂਠ ਨਾ ਰਾਈ, ਨੀ ਜਿਹੜੀ ਤੈਨੂੰ ਕਹਿਣ ਲੱਗਿਆ। ਤੈਨੂੰ ਰਿਸ਼ਤਾ ਕਰਾਵਾਂ ਪਿੰਡੋਂ ਸਾਲੀਏ, ਨੀ ਮੁੰਡਾ ਲਾਈਨਮੈਨ ਲੱਗਿਆ, ਨੀ ਮੁੰਡਾ ਲਾਈਨਮੈਨ ਲੱਗਿਆ, ਨੀ ਮੁੰਡਾ ਲਾਈਨਮੈਨ ਲੱਗਿਆ।
ਵੇਖ ਬਿਜਲੀ ਵਾਲੇ ਮੈਂ ਖੰਭੇ ਚੱਕਦੇ, ਨਾ ਹੀ ਅੱਕਦੇ ਤੇ ਨਾ ਹੀ ਭੁਰ ਥੱਕਦੇ। ਵੇਖ ਬਿਜਲੀ ਵਾਲੇ ਮੈਂ ਖੰਭੇ ਚੱਕਦੇ, ਨਾ ਹੀ ਅੱਕਦੇ ਤੇ ਨਾ ਹੀ ਭੁਰ ਥੱਕਦੇ। ਟੁੱਟੀ ਮੰਜੀ ਤੇ ਪੁਰਾਣਾ ਮਾਲ ਕਹਿ ਕੇ ਉੱਚੀ ਉੱਚੀ ਰੌਲਾ ਪਾਉਂਦੇ ਨੇ। ਜੀਜਾ ਸਾਕ ਨਾ ਕਰਾਈ ਲਾਈਨਮੈਨ ਦਾ ਵੇ ਦਾਰੂ ਨਾਲ ਰੱਜੇ ਆਉਂਦੇ ਨੇ। ਜੀਜਾ ਸਾਕ ਨਾ ਕਰਾਈ ਲਾਈਨਮੈਨ ਦਾ ਵੇ ਦਾਰੂ ਨਾਲ ਰੱਜੇ ਆਉਂਦੇ।
ਗੱਲ ਇਹ ਆ ਬਾਈ, ਜਿਹੜੇ ਬਿਜਲੀ ਵਾਲੇ ਸ਼ਰਾਬ ਤਾਂ ਮਿਲ ਹੀ ਜਾਂਦੀ ਆ ਉਹਨਾਂ ਨੂੰ। ਕਿਉਂ ਕੁੰਡੀ ਲਵਾਉਣੀ ਸ਼ਰਾਬ ਜੇ ਪਟਾਉਣੀ ਸ਼ਰਾਬ ਆ, ਮੋਟਰ ਤੇ ਆਪ ਹੀ ਦਾ ਡੱਬਾ ਜਿਹਾ ਲਵਾ ਦੇਣਗੇ, ਆਪ ਹੀ ਹੱਥ ਨੇ ਛਾਪਾ ਮਾਰ ਲੈਣਗੇ ਵੀ ਇੰਨਾ ਜੁਰਮਾਨਾ ਹੋਊ। ਤੇ ਗਾਂ ਜ਼ਿਮੀਂਦਾਰ ਵੀ ਵਧੀਆ ਉੱਥੋਂ ਹੀ ਕੱਢ ਕੇ ਪਿਆ ਦਿੰਦੇ, ਫਿਰ ਗਿੱਝ ਜਾਂਦਾ ਬੰਦਾ। ਵੈਸੇ ਘੱਟੋ ਘੱਟ ਐਸਡੀਓ ਰਿਟਾਇਰ ਹੋਊ ਮੁੰਡਾ, ਤੇ ਇੱਧਰ ਲਵਾ ਲਈ ਮਾਨਸਾ ਡਿਊਟੀ, ਤੇ ਇੱਧਰ ਮੋਟਰਾਂ ਬਹੁਤ ਘੱਟ ਆ, ਕਨੈਕਸ਼ਨ ਹੀ ਵੰਡੀ ਗਈ ਇੱਧਰ। ਤੂੰ ਹਾਂ ਤੈਨੂੰ ਦੱਸਾਂ ਗੱਲ। ਹਾਂ,
ਇਹ ਗੱਲ ਗਲਤ ਹੈ ਬਾਈ। ਗੱਲ ਇਹ ਵੀ ਘਰੇ ਭਾਵੇਂ ਪੰਜ ਪੰਜ ਮੋਟਰਾਂ ਲਵਾ ਲੈਣ, ਖੇਤ ਕਨੈਕਸ਼ਨ ਦੇਣ ਨਹੀਂ ਜਾਣਾ, ਮੈਂ ਤੈਨੂੰ ਦੱਸਾਂ।
ਮੁੰਡਾ I T I ਦੇ ਵਿੱਚ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ, ਤਿੰਨ ਸਾਲ ਡਿਪਲੋਮਾ ਇਹਨੇ ਕਰਿਆ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਾ। ਮਾਰਾ ਪੁੱਤ I T I ਜੀ ਬੁੜਾ ਹੋ ਗਿਆ, ਪਤਾ ਨਹੀਂ ਕੀ ਗੱਲ। ਕਿਉਂ ਜੀ ਮਾਸਟਰ ਜੀ? ਇਹ ਤੁਹਾਡੇ ਨਾਲ ਦਾ ਪੜਦਾ ਸੀ, ਤੁਸੀਂ ਤਾਂ ਲੱਗ ਕੇ ਮਾਸਟਰ ਹੀ I T ਜੀ ਰਹਿੰਦਾ। ਅੱਗੇ ਗੱਲ ਕੀ ਆ?
ਗੱਲ ਇਹ ਹੈ ਵੀ ਓਨਾ ਚਿਰ ਆਈਟੀਆਈ ਚੋਂ ਨਹੀਂ ਨਿਕਲਦਾ, ਜਾਂ ਤਾਂ ਆਈਟੀਆਈ ਚੋਂ ਮੇਰਾ ਨਾਂ ਕੱਟਿਆ ਜਾਵੇ ਜਾਂ ਇੱਧਰ ਪੇਚਾ ਪੈ ਜੇ, ਓਨਾ ਚਿਰ ਉੱਥੇ ਹੀ ਮਰੂਗੇ।
ਮੁੰਡਾ I T I ਦੇ ਵਿੱਚ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ। ਇਸ ਗੱਲ ਦਾ ਝੂਠ ਨਾ ਰਾਈ, ਗੱਲ ਦਾ ਝੂਠ ਨਾ ਰਾਈ, ਨੀ ਜਿਹੜੀ ਤੈਨੂੰ ਕਹਿਣ ਲੱਗਿਆ। ਤੈਨੂੰ ਰਿਸ਼ਤਾ ਕਰਾਵਾਂ ਪਿੰਡੋਂ ਸਾਲੀਏ, ਨੀ ਮੁੰਡਾ ਲਾਈਨਮੈਨ ਲੱਗਿਆ, ਨੀ ਮੁੰਡਾ ਲਾਈਨਮੈਨ ਲੱਗਿਆ, ਨੀ ਮੁੰਡਾ ਐਸਡੀਓ ਬਣ ਜੂ। ਓ ਠੀਕ ਹੈ।
ਵੇਖ ਬਿਜਲੀ ਵਾਲੇ ਮੈਂ ਖੰਭੇ ਚੱਕਦੇ, ਨਾ ਹੀ ਅੱਕਦੇ ਤੇ ਨਾ ਹੀ ਭੁਰ ਥੱਕਦੇ, ਨਾ ਹੀ ਅੱਕਦੇ ਤੇ ਨਾ ਹੀ ਭੁਰ ਥੱਕਦੇ। ਟੁੱਟੀ ਮੰਜੀ ਤੇ ਪੁਰਾਣਾ ਵਣ ਕਹਿ ਕੇ ਉੱਚੀ ਉੱਚੀ ਰੌਲਾ ਪਾਉਂਦੇ ਨੇ। ਜੀਜਾ ਸਾਕ ਨਾ ਕਰਾਈ ਲਾਈਨਮੈਨ ਦਾ ਵੇ ਦਾਰੂ ਨਾਲ ਰੱਜੇ ਆਉਂਦੇ ਨੇ। ਜੀਜਾ ਸਾਕ ਨਾ ਕਰਾਈ ਲਾਈਨਮੈਨ ਦਾ ਵੇ ਦਾਰੂ ਨਾਲ ਡੱਕੇ ਆਉਂਦੇ ਨੇ।
ਬਾਈ ਬਿਜਲੀ ਵਾਲੇ ਤਾਂ ਉੱਡ ਕੇ ਕਹਿੰਦੀ ਮੈਂ ਨਹੀਂ ਬਿਜਲੀ ਵਾਲੇ ਨਾਲ ਵਿਆਹ ਕਰਾਉਣਾ। ਹੁਣ ਅਗਲਾ ਮਹਿਕਮਾ ਧਿਆਨ ਦੇਣਾ, ਮਹਿਕਮੇ 'ਚ ਤਰੱਕੀ ਬਹੁਤ ਆ, ਭਲਾ ਕੀ ਆ ਨਾ। ਇੱਕ ਲੱਗਿਆ, ਇੱਕ ਲੱਗਿਆ, ਇੱਕ ਲੱਗਿਆ ਨਹੀਂ ਇੱਕ ਲੱਗਿਆ, ਨਿੰਮ ਤੇ ਕਰੇਲਾ ਲੱਗਿਆ। ਇੱਕ ਲੱਗਿਆ ਪੁਲਿਸ ਹੌਲਦਾਰ ਨੀ, ਉਹਦਾ ਇਲਾਕੇ ਵਿੱਚ ਬੜਾ ਸਤਿਕਾਰ ਨੀ। ਇੱਕ ਲੱਗਿਆ ਪੁਲਿਸ ਹੌਲਦਾਰ ਨੀ, ਉਹਦਾ ਇਲਾਕੇ ਵਿੱਚ ਬੜਾ ਸਤਿਕਾਰ ਨੀ। ਬੜਾ ਮਿੱਠਾ ਹੈ ਜ਼ਬਾਨ ਵਿੱਚ ਬੋਲਦਾ, ਬੜਾ ਮਿੱਠਾ ਹੈ ਜ਼ਬਾਨ ਵਿੱਚ ਬੋਲਦਾ, ਨਾ ਬੋਲੇ ਕੋਈ ਮੰਦ ਚੰਗ ਨੀ। ਨਿਤ ਪੇ ਤੇ ਦੁਕਾਨਾਂ ਵਾਲੇ ਹੱਥ ਨੇ, ਉਸ ਨੂੰ ਦਸਹਿਰੀ ਅੰਬ ਨੀ, ਨੀ ਉਸ ਨੂੰ ਦਸਹਿਰੀ ਅੰਬ ਨੀ, ਨੀ ਉਸ ਨੂੰ ਦਸਹਿਰੀ ਅੰਬ ਨੀ। ਉਹ ਪਸੰਦ ਆ ਪੁਲਿਸ ਵਾਲੇ।
ਜੀਜੜੇ ਵੀ ਨਹੀਂ ਉਹ ਮਹਿਕਮਾ ਪਸੰਦ ਵੇ, ਜੀਜੜੇ ਵੀ ਨਹੀਂ ਉਹ ਮਹਿਕਮਾ ਪਸੰਦ ਵੇ। ਸੱਚ ਝੂਠਿਆਂ ਦੀ ਲਾ ਦਿੰਦੇ ਡੰਡ ਵੇ, ਸੱਚ ਝੂਠਿਆਂ ਦੀ ਲਾ ਦਿੰਦੇ ਡੰਡ ਵੇ। ਪੱਤ ਮਾਰਦੇ ਪਹਾੜ ਜਿੱਡੇ ਕੱਪ ਤੋਂ ਵੀ ਪੀਤੀ ਵੀ ਨਹੀਂ ਨੀ ਸਾਰਦੇ।
ਬਾਈ ਜੀ ਕਹਾਣੀ ਦਾ ਹੁਣ ਪਤਾ ਲੱਗਿਆ ਕੀ ਥੋੜਾ ਜਿਹਾ ਬੋਲਣ ਵਾਲਾ ਪੁੱਛ ਵਾਲੇ ਵੀਰ। ਹਾਂ ਹਾਂ, ਅਗਰ ਗਾਲ ਭੰਗੜੇ ਵਾਲੀ ਆ ਆ ਕੇ ਪੀਤੀ ਵੀ ਨਾ ਇਹ ਨਹੀਂ ਸਾਰ ਦੇ, ਗੱਲ ਦਾ ਹੁਣ ਪਤਾ ਲੱਗਿਆ। ਨਾ ਬਿਜਲੀ ਵਾਲੇ ਮਾੜੇ, ਨਾ ਪੁਲਿਸ ਵਾਲੇ ਮਾੜੇ, ਨਾ ਤੁਸੀਂ ਨਾ ਆਪਾਂ। IT ਵਾਲੇ ਤਾਂ ਚੰਗਾ ਹੀ ਹੈ। ਹਾਂ, ਗੱਲ ਕੀ ਹੈ? ਗੱਲ ਸੁਣ, ਪੁਲਿਸ ਵਾਲੇ ਪਸੰਦ ਆ ਸ਼ਰਾਬ ਪੀਂਦੇ ਹਨ? ਕਹਿੰਦੀ ਪਸੰਦ ਤਾਂ ਸਾਰੇ ਆ, ਸ਼ਰਾਬ ਨਾ ਪੀਵੇ ਕੋਈ। ਅੱਜ ਕੱਲ ਕਿਹੜਾ ਛੱਡਦਾ, ਫਿਰ ਤਾਂ ਤੈਨੂੰ ਦੀਵਾ ਲੈ ਕੇ ਭਾਲਣਾ ਪਊ ਬਿਨ ਸ਼ਰਾਬੀ ਤਾਂ। ਹਾਂ ਹਾਂ, ਸ਼ਰਾਬ ਤੋਂ ਨਫ਼ਰਤ ਹੈ? ਕਹਿੰਦੀ ਸ਼ਰਾਬ ਤੋਂ ਨਫ਼ਰਤ ਹੈ, ਮਹਿਕਮੇ ਤਾਂ ਸਾਰੇ ਚੰਗੇ ਆ। ਕਿਹੜਾ ਮਹਿਕਮਾ ਨਹੀਂ ਸ਼ਰਾਬ ਪੀਂਦਾ ਉਰਿਆ? ਵਿਆਹ ਤਾਂ ਕਰਾ ਲੇਂਗੇ ਉਹਨਾਂ ਨਾਲ। ਸਰਸੇ ਵਾਲੇ ਦੇਖ ਲੈ ਜਮਾ ਮੂੰਗੀ ਤੇ ਸਾਰਦੇ ਆ। ਠੀਕ ਹੈ, ਇਹ ਵੀ ਨਹੀਂ ਠੀਕ ਕਹਿੰਦੀ। ਹੋਰ ਫਿਰ ਆ ਕਿਵੇਂ ਗਿਆਨੀ?
ਮੈਂ ਨਹੀਂ ਸ਼ਰਾਬ ਪੀਂਦਾ।
ਮੈਂ ਨਹੀਂ ਪੀਂਦਾ, ਤੇਰੇ ਪੌਣੀ ਰੋਡ ਦਾ। ਗਿਆਨੀ ਕਿਵੇਂ ਆ? ਕੜਾਹ ਕਰਕੇ ਦੇਦਾ ਤਿੰਨ ਦਿਨਾਂ ਦਾ ਇਕੱਠਾ, ਮੁੜ ਕੇ ਆ ਪੇਕੀ ਬੈਠੀ ਸੀ, ਜਦੋਂ ਮੁੱਕ ਗਿਆ ਫੇਰ ਬਣਾ ਕੇ ਭੇਜਤਾ। ਆ ਕਿਵੇਂ ਮੁੰਡਾ ਸੋਲਾਂ ਸਾਲਾਂ ਦਾ ਦੇਖਿਆ ਹੈ, ਕਿੰਨਾ ਸੋਹਣਾ ਦੇਖ, ਇਹੋ ਜਿਹਾ ਨਹੀਂ ਮਿਲਣਾ ਤੈਨੂੰ ਕਿਤੇ ਵੀ। ਦੇਖ ਹਾਂ
ਨਹੀਂ, ਸਾਲ ਤਾਂ ਸੋਲ੍ਹਵਾਂ ਹੀ ਲੱਗਿਆ ਹੈ। ਭਾਵੇਂ ਆਈਟੀਆਈ ਵਾਲਾ ਤੋਂ ਮੇਰੀ ਡੇਟ ਆਫ ਬਰਥ ਕਢਾ ਲਾ, ਪਰ ਲੱਗਿਆ ਤੀਜੀ ਵਾਰੀ ਹੈ।
ਹਾਂ, ਹੁਣ ਤੇਰੇ ਬਿਜਲੀ ਵਾਲੇ ਵੀ ਨਹੀਂ ਫਿੱਟ, ਪੁਲਿਸ ਵਾਲੇ ਵੀ ਨਹੀਂ ਫਿੱਟ, ਤੂੰ ਤਾਂ ਨਾ ਬਿਲਕੁਲ ਨਹੀਂ ਕਹੇ ਤਾਂ ਇਹਨਾਂ ਨੂੰ ਜਵਾਬ ਹਿਸਾਬ ਨਾਲ ਦੇਈ ਜਾਂਦਾ ਨਹੀਂ, ਸਾਰੀ ਰਾਤ ਇੱਕ ਪਾਸਾ ਹੀ ਕੁੱਟੀ ਜਾਂਦੇ ਇਹ।
ਨਾ ਨਾ ਬਿਲਕੁਲ। ਅੱਛਾ, ਕੁੱਟ ਖਾਧੀ ਲੱਗਦੀ ਤੇਰੀ।
ਤੇ ਮੇਰਾ ਖਿਆਲ ਹੈ ਵੀ ਗਿਆਨੀਆਂ ਨੂੰ ਵੀ ਨੱਕ ਜਾ ਮਾਰਦੀ ਹੈ। ਤੂੰ ਛੱਡ ਪਰੇ, ਤੇਰਾ ਮੇਰੇ ਬਾਰੇ ਕੀ ਖਿਆਲ ਹੈ?
ਅੱਛਾ, ਮੂੰਹ ਦੇਖਿਆ ਆਲੇ ਵਰਗਾ ਮੂੰਹ ਤੇਰਾ, ਮੇਰੇ ਵਰਗੀ ਕੀ ਹੈ?
ਹਾਂ, ਕਿਉਂ ਲੈ ਆਲੇ ਵਰਗਾ ਮੂੰਹ, ਐਵੇਂ ਤਾਂ ਵਿਆਹ ਕਰਾਉਣਾ ਕਿ ਮੂੰਹ 'ਚ ਚਿਰਾਗ ਲਾਉਣੇ ਆ? ਮੰਨ ਜਾ, ਆਖੇ ਲੱਗ ਜਾ। ਆਮ ਲੋਕ ਆਂਹਦੇ ਆ, ਕੋਈ ਆਂਹਦਾ ਫਲਾਨਾ ਦੇ ਦੋ ਸੌ ਬੰਦਾ ਜਾਣਦਾ ਗਿਆ, ਫਲਾਨਾ ਚੁੰਨੀ ਚੜਾ ਕੇ ਲੈ ਆਇਆ, ਫਲਾਣੇ ਦੇਖਣ ਆਏ ਲੈ ਕੇ। ਆਪਾਂ ਤਾਂ ਅਮਲੀ ਬੰਦੇ ਆ, ਰਜਾਈ ਚੜਾ ਲਾਂਗੇ, ਮੈਂ ਤੈਨੂੰ ਦੱਸਾਂ ਸਿਆਲ ਹੈ।
ਤੂੰ ਅਮਲੀ ਬੰਦਾ, ਫਿਰ ਤੂੰ ਵਿਆਹ ਕਰਾ ਕੇ ਕੀ ਲੈਣਾ ਭਲਾ?
ਲੈ ਜਿਵੇਂ ਸਾਰੇ ਪੰਜਾਬ ਦੇ ਅਮਲੀ ਛੜੇ ਹੀ ਮਰ ਜਾਂਦੇ ਹੈ, ਬਾਕੀ ਕਰਨਾ ਕਰਾਉਣਾ ਕੀ ਸੀ?
ਨਾ ਅਮਲੀ ਤਾਂ ਨਹੀਂ ਛੜੇ ਮਾਰਦੇ, ਉਹਨਾਂ ਦੇ ਘਰ ਵਾਲੀਆਂ ਜ਼ਰੂਰ ਭੁੱਖੀਆਂ ਮਰਦੀਆਂ।
ਲੈ ਮੈਂ ਅਮਲੀ ਐ, ਤੈਨੂੰ ਭੁੱਖੀ ਨਹੀਂ ਮਰਨ ਦਿੰਦਾ, ਭਾਵੇਂ ਮੈਨੂੰ ਫਾਹਾ ਲੈਣਾ ਪੈ ਜੇ। ਪਰ ਇੱਕ ਗੱਲ ਹੋਰ ਹੈ ਕਿ ਤੈਂ ਵਿਆਹ ਕਰਾ ਕੇ ਕੀ ਕਰਨਾ, ਜਿਵੇਂ ਸਾਰੇ ਪੰਜਾਬ ਦੇ ਅਮਲੀ ਛੜੇ ਹੀ ਮਰ ਜਾਂਦੇ ਹੈ, ਬਾਕੀ ਆਹੀ ਦਸ ਬਾਰਾਂ ਜਵਾਕ ਜੇ ਹੋ ਜਾਂਦੇ, ਜੱਗ 'ਚ ਨਾ ਜਾ ਰਹਿ ਜਾਂਦਾ, ਹੋਰ ਕੋਈ ਗੱਲ ਨਹੀਂ।
ਸੇਲ ਲਾ ਦੂੰ ਮੈਂ।
ਸੇਲ ਜੇ ਤਾਂ ਬਾਈ ਜੀ, ਜੇ ਤਾਂ ਬਾਈ ਜੀ, ਜੇ ਤਾਂ ਸੁਭਾਅ ਹੋਇਆ ਸਾਡੇ ਤੇ ਫੇਰ ਤਾਂ ਰੱਖ ਲੂੰ ਘਰੇ ਕਦੋਂ, ਜੇ ਤੁਹਾਡੇ ਤੋਂ ਹੋਇਆ ਫੇਰ ਤੇਰੀ ਸਹੁੰ ਮੈਂ ਤਾਂ ਹਾਂ, ਤੇ ਫੇਰ ਤੂੰ ਸੇਲ ਨੂੰ ਆ ਨਹੀਂ, ਮੈਂ ਊਂ ਘਰੋਂ ਧੱਕਾ ਦੇ ਕੇ ਬਾਹਰ ਡਾਲੂ ਵੀ ਨਿਕਲ ਜਾ ਜਿੱਧਰੋਂ ਨਿਕਲਣਾ, ਮੇਰੇ ਨਾਲ ਨਹੀਂ ਬਣਦੀ ਤੁਹਾਡੀ। ਮੰਨ ਜਾ, ਆਖੇ ਲੱਗ ਜਾ,
ਬਿਲਕੁਲ। ਤੇਰੇ ਨਾਲ ਵਿਆਹ ਕਰਾਉਣ ਨਾਲੋਂ ਮੈਂ ਖੂਹ ਛਾਲ ਮਾਰ ਕੇ ਮਰ ਜੂ।
ਫਿਟੇ ਮੂੰਹ, ਖੂਹ ਛਾਲ ਮਾਰ ਕੇ ਮਰ ਜਾ, ਕਿਸੇ ਮਾਤੜ ਦੇ ਕੰਮ ਨਾ ਆਈ। ਮੰਨ
ਇਹ ਰੋਬ ਨਾ ਮੰਨਦੀ, ਰੋਬ ਨਾ।
ਮੈਨੂੰ ਆਇਆ ਲੱਗਦਾ ਪਿੱਛੋਂ ਉਂਗਲ ਲੱਗੀ ਹੈ ਵੀ ਇਹ ਰੋਹ ਮਾਰੇ, ਵਿਆਹ ਨੂੰ ਤਾਂ ਮੰਨਣਾ ਹੀ ਨਹੀਂ ਇਹਨੇ, ਤੇ ਮੈਂ ਕੋਲੇ ਖੜਨ ਨਹੀਂ ਉਹ ਵੀ ਜਾਵਾਂ। ਮੰਨਦੀ ਆ ਕਿ ਫਿਰ ਮੈਂ
ਕੀ ਮੈਂ
ਨਹੀਂ, ਫਿਰ ਮੈਂ ਛੜਾ ਮਰ ਜੂ, ਹੋਰ ਕੀ ਕੰਧ ਢਾ ਦੂੰ, ਇੰਨਾ ਹੀ ਜ਼ੋਰ ਹੈ ਮੇਰਾ ਤਾਂ। ਮੰਨ ਜਾ, ਮੰਨ ਜਾ, ਮੰਨ ਜਾ ਭੈਣ ਬਣ ਕੇ ਕਿਉਂ ਠਿੱਠ ਕਰੀ ਜਾਣੀ ਹੈ? ਮਾਸਟਰ ਜੀ ਸਰਦਾਰ ਪ੍ਰੀਤਮ ਸਿੰਘ ਜੀ ਜਿੱਥੇ ਵੀ ਕਿਤੇ ਆਵਾਜ਼ ਨੂੰ ਸੁਣਦੇ ਨੇ, ਉਹ ਸਾਹਮਣੇ ਸਟੇਜ ਤੇ ਬਾਈ ਜੀ ਖੜੇ ਆ, ਉਹਨਾਂ ਨੂੰ ਮਿਲ ਲੈਣ। ਹਾਂਜੀ
ਇੱਕ ਲੱਗਿਆ ਪੁਲਿਸ ਹੌਲਦਾਰ ਨੀ, ਉਹਦਾ ਇਲਾਕੇ ਵਿੱਚ ਬੜਾ ਸਤਿਕਾਰ ਨੀ। ਬੜਾ ਮਿੱਠਾ ਹੈ ਜ਼ਬਾਨ ਵਿੱਚੋਂ ਬੋਲਦਾ, ਬੜਾ ਮਿੱਠਾ ਹੈ ਜ਼ਬਾਨ ਵਿੱਚੋਂ ਬੋਲਦਾ, ਨਾ ਬੋਲੇ ਕੋਈ ਮੰਦ ਚੰਗ ਨੀ। ਨਿਤ ਭੇਜ ਦੁਕਾਨਾਂ ਵਾਲੇ ਹੱਥ ਨੀ, ਉਸ ਨੂੰ ਦਸਹਿਰੀ ਅੰਬ ਨੀ, ਨੀ ਉਸ ਨੂੰ ਦਸਹਿਰੀ ਅੰਬ ਨੀ, ਨੀ ਉਸ ਨੂੰ ਹਰੀ ਸਬਜੀ।
ਡੰਡ ਵੇ ਸੱਚੇ ਝੂਠਿਆਂ ਦੀ ਲਾ ਦੀ ਡੰਡ ਵੇ, ਕੰਨ ਮਾਰਦੇ ਪਹਾੜ ਜਿੱਡੇ ਗੱਭਰੂ ਵੇ ਵਿੱਚ ਵੀ ਨਹੀਂ ਨਿਗਾਹ ਤੇ।
ਮਾਰਦੇ ਐ।
ਬਾਹਰ ਪੀਂਦੇ ਆ ਮੁਫਤ ਦੀ ਦਾਰੂ ਤੇ ਘਰੇ ਆ ਕੇ ਰੋਬ ਮਾਰਦੇ। ਬਾਹਰੋਂ ਪੀਂਦੇ ਨੇ ਮੁਫਤ ਦੀ ਦਾਰੂ ਤੇ ਘਰੇ ਆ ਕੇ ਰੋਬ ਮਾਰਦੇ।
ਬਾਈ ਪੁਲਿਸ ਵਾਲਾ ਮਹਿਕਮਾ ਵੀ ਉੜ ਗਿਆ, ਹੁਣ ਇੱਕ ਮਹਿਕਮਾ ਲਾਸਟ ਰਹਿ ਗਿਆ, ਤਾਂ ਫਿਰ ਮਹਿਕਮੇ ਨਹੀਂ ਮੁੱਕਣੇ, ਜਿੰਦ ਮੁੱਕ ਜੂ। ਜੇ ਕਹਿੰਦੇ ਬੰਦਾ ਪੰਜ ਚਾਰ ਸਾਲ ਉਮਰੋਂ ਟੱਪ ਜੇ, ਉਹਨੂੰ ਕੀ ਕਹਿੰਦੇ? ਛੜਾ। ਤੇ ਜਨਾਨੀ ਛੜੀ ਸੁਣੀ ਹੋ ਰਿਹਾ? ਛੜੀ ਰਹਿ ਜੇਗੀ, ਦੇਖੀ ਕਿ ਜਨਾਨੀ ਛੜੀ? ਛੜੀ ਉਹ ਗਈ, ਛੜੀ ਆ ਗਈ, ਛੜੀ ਉਹ ਛੜੀ ਆ, ਸਾਰਾ ਪਿੰਡ ਭੂਆ ਭੂਆ ਕਰੇ। ਗੁਰੂ ਦੱਸਾਂ ਗੱਲ। ਹਾਂ
ਬਸ ਬਸ, ਜੇ ਇਹਨੂੰ ਭੂਆ ਭੂਆ ਕਹਿਣ ਲੱਗ ਜੇ, ਮੈਂ ਤਾਂ ਫੁੱਫੜ ਧੱਕੇ ਨਾਲ ਹੀ ਕਹਾ ਲਿਆ ਕਰੂ, ਇਹ ਕਿਹੜੀ ਗੱਲ ਹੈ?
ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ ਨੀ ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨੀ, ਮੈਨੂੰ ਇਹਦੇ ਬਾਰੇ ਸਾਲੀਏ ਤੂੰ ਦੱਸਣੀ। ਮੌਜ ਬਣ ਜੂ। ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨੀ, ਮੈਨੂੰ ਇਹਦੇ ਬਾਰੇ ਸਾਲੀਏ ਤੂੰ ਦੱਸਣੀ। ਨਿੱਤ ਲੰਘਦਾ ਏ ਤੁਹਾਡੇ ਪਿੰਡ ਵਿੱਚ ਦੀ, ਨਿੱਤ ਲੰਘਦਾ ਏ ਤੁਹਾਡੇ ਬਾਹਰ ਮੂਰ ਦੀ ਨੀ, ਇਹਦੇ ਬਾਰੇ ਦੱਸ ਸੋਚ ਕੇ। ਮੌਜਵਾਨ ਜੂਰ ਕਾਨੇ ਆਉਣ ਜਾਣ ਦੀ ਨੀ, ਵਹਿ ਜਾ ਕਰੀ ਤਾਕੀ ਖੋਲ ਕੇ, ਤੂੰ ਵਹਿ ਜਾ ਕਰੀ ਨਾਲ ਬੂਝ ਕੇ, ਤੂੰ ਵਹਿ ਜਾ ਕਰੀ ਬਿਨ ਟਿਕਟੋਂ। ਓ ਠੀਕ ਹੈ।
ਹੋਵੇ ਸਿੱਧੂ ਵਾਂਗੂ ਜਾ ਕੇ ਕਲਾਕਾਰ ਵੇ, ਜਿੱਥੇ ਸੋਚ ਕੇ ਤੂੰ ਲੰਮੀ ਨਿਗਾਹ ਮਾਰ ਵੇ। ਹੋਵੇ ਸਿੱਧੂ ਵਾਂਗੂ ਜਾ ਕੇ ਕਲਾਕਾਰ ਵੇ, ਜਿੱਥੇ ਸੋਚ ਕੇ ਤੂੰ ਲੰਮੀ ਨਿਗਾਹ ਮਾਰ ਵੇ। ਮਾੜੀ ਹੁੰਦੀ ਐ ਗੁਲਾਮੀ ਸਰਕਾਰ ਦੀ, ਵੇ ਅੱਖਾਂ ਮੂਹਰੇ ਰਹੂ ਦਿਸਦਾ। ਹੋਵੇ ਸ਼ਿੰਦਰ ਨਥਾਣੇ ਵਾਲੇ ਵਾਂਗੂ ਵੇ ਸੋਹਣੇ ਸੋਹਣੇ ਗੀਤ ਲਿਖਦਾ। ਹੋਵੇ ਸ਼ਿੰਦਰ ਨਥਾਣੇ ਵਾਲੇ ਵਾਂਗੂ ਵੇ ਸੋਹਣੇ ਸੋਹਣੇ ਗੀਤ ਲਿਖਦਾ।
ਉਹ Munda Lineman Lagya, ਉਹ ਮੁੰਡਾ ਹੌਲਦਾਰ ਬਣ ਜੂ,
ਵੇ ਸੋਹਣੇ ਸੋਹਣੇ ਗੀਤ ਲਿਖਦਾ।
ਉਹ ਮੁੰਡਾ ਥਾਣੇਦਾਰ ਬਣ ਜੂ।
ਵੇ ਸੋਹਣੇ ਸੋਹਣੇ ਗੀਤ ਲਿਖਦਾ।
ਨੀ ਇੱਕ ਮੁੰਡਾ ਹੋਮ ਗਾੜੀਆ।